ਹਾਂਜੀ ਰਿੰਕੇ ਭਾਜੀ, ਪਹਿਲਾਂ ਤੇ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਰੇ ਆਪਣੇ ਇਲਾਕਾ ਨਿਵਾਸੀਆਂ ਤੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਹੋਲੀ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਸੁੱਕੇ ਰੰਗ ਤੇ ਲਾਲ ਗੁਲਾਲ ਨਾਲ ਹੋਲੀ ਖੇਲੋ ਤੇ ਕੈਮੀਕਲ ਵਾਲੇ ਰੰਗਾਂ ਤੋਂ ਬਚੋ। ਹੋਲੀ ਇੱਕ ਬਹੁਤ ਵਧੀਆ ਤਿਉਹਾਰ ਹੈ ਜੋ ਅਸੀਂ ਰਲ ਮਿਲ ਕੇ ਸਾਰੇ ਖੁਸ਼ੀ ਨਾਲ ਮਨਾਈਏ।
ਕੀ ਰਿੰਕੇ ਭਾਜੀ, ਪਹਿਲੀ ਹੋਲੀ ਵੀ ਹੈ, ਕੌਂਸਲਰ ਵੀ ਇਲਾਕਾ ਵਾਸੀ ਕੋ ਚੁਣੇ ਗਏ ਹੋ, ਪੁਰਾਣੇ ਤੁਸੀਂ ਇਲਾਕੇ ਦੇ ਚਾਹਵਾਨ ਉਮੀਦਵਾਰ ਹੋ, ਦਿਲ 'ਚ ਲੋਕਾਂ ਦੇ ਵਸੇ ਹੋ। ਕੀ ਇਲਾਕੇ ਦੇ ਟੀਚੇ ਨੂੰ ਲੈ ਕੇ ਕੰਮ ਹੈ? ਕੰਮ ਵੀ ਸ਼ੁਰੂ ਹੋ ਚੁੱਕਿਆ, ਕਿੱਥੇ ਤੱਕ ਤਿਆਰੀਆਂ ਜਿਹੜੀਆਂ?
ਕੰਮ ਅਸੀਂ ਕੌਂਸਲਰ ਬਣਨ ਤੋਂ ਬਾਅਦ ਹੀ ਸ਼ੁਰੂ ਕਰਵਾ ਲਏ ਸੀ ਜੀ, ਤੇ ਹੋਲੀ ਦਾ ਉਤਸ਼ਾਹ ਲੋਕਾਂ 'ਚ ਬਹੁਤ ਜ਼ਿਆਦਾ। ਰਾਤੀ ਸਾਡੇ ਬੋਹੜ ਵਾਲੇ ਸ਼ਿਵਾਲੇ ਹੋਲ 11:30 ਵਜੇ ਰਾਤੀ ਹੋਲੀ ਦਹਨ ਕੀਤਾ ਗਿਆ ਔਰ ਸਾਰੇ ਇਲਾਕਾ ਨਿਵਾਸੀਆਂ ਨੇ ਉੱਥੇ ਸ਼ਮੂਲੀਅਤ ਕੀਤੀ ਹੈ। ਤੇ ਮੈਂ ਲੋਕਾਂ ਨੂੰ ਫੇਰ ਇੱਕ ਵਾਰ ਇਹੋ ਅਪੀਲ ਕਰਾਂਗਾ, ਕੈਮੀਕਲ ਵਾਲੇ ਰੰਗ ਇੱਕ ਦੂਜੇ ਨੂੰ ਨਾ ਲਗਾਓ, ਸੁੱਕੇ ਰੰਗ ਨਾਲ ਹੋਲੀ ਖੇਲੋ। ਹੋਲੀ ਇੱਕ ਬਹੁਤ ਵਧੀਆ ਪਵਿੱਤਰ ਤਿਉਹਾਰ ਹੈ, ਅਸੀਂ ਇਹਨੂੰ ਰਲ ਮਿਲ ਕੇ ਸਾਰੇ ਖੁਸ਼ੀਆਂ ਨਾਲ ਮਨਾਈਏ।